ਮੈਨੀਫੈਸਟ ਅਸੀਂ ਸੁਣਦੇ ਹਾਂ, ਅੱਜ ਕੱਲ੍ਹ ਬੜਾ ਟ੍ਰੈਂਡ ਦੇ ਵਿੱਚ ਹੈ। ਜੇ ਕਰਨ ਔਜਲੇ ਦੀ ਗੱਲ ਕਰਦੇ ਹਾਂ, diljit dosanjh ਦੀ ਗੱਲ ਕਰਦੇ ਹਾਂ, diljit dosanjh ਨੇ ਸਟੇਜ ਤੇ ਕਿਹਾ ਸੀ ਵੀ ਅੱਜ ਜੇ ਮੈਂ ਇੱਥੇ ਆ ਤਾਂ ਮੈਂ ਇਹ ਨਹੀਂ ਵੀ ਇੱਦਾਂ ਹੀ ਆ ਗਿਆ, ਮੈਂ ਦੋ ਸਾਲ ਪਹਿਲਾਂ ਇਸ ਚੀਜ਼ ਨੂੰ ਸੋਚਿਆ ਸੀ, ਮੈਂ ਸੁਪਨਾ ਲਿਆ ਸੀ, ਮੈਂ ਅੱਜ ਪੂਰਾ ਕਰ ਰਿਹਾ।
ਹੂੰ
ਮੈਂ ਕੋਚੇਲਾ ਦੇ ਵਿੱਚ ਜਾ ਕੇ ਆਇਆ, ਮੈਂ ਨਿਊਯਾਰਕ ਦੇ ਵਿੱਚ ਜੇ ਮੈਂ ਪੂਰੇ ਸ਼ੋਜ਼ ਕਰ ਰਿਹਾ ਜਾਂ ਕੈਨੇਡਾ ਦੇ ਵਿੱਚ ਮੈਂ ਟੂਰ ਕਰ ਰਿਹਾ ਪੂਰਾ ਪੂਰਾ ਫੁੱਲ ਬੁੱਕਡ, ਵੱਡੇ ਵੱਡੇ ਜਿਹੜੇ ਆ ਸਟੇਡੀਅਮ ਉਹ ਬੁੱਕ ਕਰ ਰਿਹਾ, ਤੇ ਮੈਂ ਦੋ ਸਾਲ ਪਹਿਲਾਂ ਮੈਨੀਫੈਸਟ ਕੀਤਾ ਸੀ, ਦੋ ਸਾਲ ਪਹਿਲਾਂ ਸੋਚਿਆ ਸੀਗਾ। ਤੇ ਦੂਜੇ ਪਾਸੇ ਜੇ ਕਰਨ ਔਜਲੇ ਦੀ ਗੱਲ ਕਰਦੇ ਹਾਂ, ਉਸਨੇ ਗਾਣੇ ਦੇ ਵਿੱਚ ਹੀ ਕਹਿ ਤਾ ਵੀ ਮੈਨੀਫੈਸਟ ਵੀ ਕਰਾਂ ਨਾਲ ਕਰੇ ਮਿਹਨਤਾਂ, ਮਿਹਨਤ ਵੀ ਕਰ ਰਿਹਾ, ਮੈਨੀਫੈਸਟ ਵੀ ਕਰ ਰਿਹਾ। ਕੀ ਸੱਚੀ ਮੈਨੀਫੈਸਟ ਇਸ ਤਰੀਕੇ ਨਾਲ ਬੰਦੇ ਨੂੰ ਲੈਵਲ ਤੇ ਲੈ ਜਾਂਦਾ? ਕਿਉਂਕਿ ਦੋਨਾਂ ਦਾ ਨਾਮ ਅੱਜ ਜੇ ਬਾਲੀਵੁੱਡ ਤੱਕ ਦੇਖੀਏ, ਬਾਲੀਵੁੱਡ ਤੋਂ ਵੀ ਅੱਗੇ ਜਾ ਚੁੱਕਾ ਹੈ।
ਦੇਖੋ, ਇੱਥੇ ਦੋ ਚੀਜ਼ਾਂ ਨੇ। ਪਹਿਲੇ ਤੇ ਬਾਣੀ ਦੇਖੀਏ, ਬਾਣੀ ਕੀ ਕਹਿੰਦੀ। ਬਾਣੀ ਕਹਿੰਦੀ ਹੈ, ਜੋ ਮੰਗੇ ਠਾਕੁਰ ਆਪਣੇ ਤੇ ਸੋਈ ਸੋਈ ਦੇਵੈ, ਕਿ ਜੋ ਅਸੀਂ ਮਾਲਕ ਤੋਂ ਮੰਗਦੇ ਹਾਂ, ਮਾਲਕ ਉਹ ਦਿੰਦਾ ਹੈ। diljit dosanjh ਦੀ ਗੱਲ ਕਰੀਏ, ਦਲੀ diljit dosanjh ਜੀ ਨੇ ਬੋਲਿਆ ਕਿ ਵੀ ਮੈਂ ਵਿਜ਼ੂਅਲਾਈਜ਼ ਕਰਦਾ ਵਿਜ਼ੂਅਲਾਈਜ਼ ਕਰਦਾ ਕਿ ਆਹ ਚੀਜ਼ ਐਕਚੁਅਲ 'ਚ ਹੋ ਰਹੀ ਹੈ, ਹੋ ਰਹੀ ਹੈ, ਮੈਂ ਉੱਥੇ ਹਾਂ, ਮੈਂ ਪਰਫਾਰਮ ਕਰ ਰਿਹਾ।
ਹੂੰ ਹੋ ਰਹੀ ਹੈ।
ਸਰ, ਮੈਂ ਪਿਛਲੇ ਦਸ ਸਾਲ ਤੋਂ ਮੈਨੀਫੈਸਟੇਸ਼ਨ ਕਰ ਰਿਹਾ, ਐਕਚੁਅਲੀ ਕੰਮ ਕਰਦੀ ਹੈ। ਕਿਉਂ? ਕਿਉਂਕਿ ਤੁਹਾਡਾ subconscious mind ਉਸ ਇਵੈਂਟ ਨੂੰ ਆਟੋਮੈਟਿਕਲੀ ਰੀਅਲ ਲੈਂਦਾ, ਉਹ ਤੁਹਾਡੀ ਸੈਂਸਿਸ ਨੂੰ ਉਸ ਤਰੀਕੇ ਨਾਲ ਡਿਵੈਲਪ ਕਰਦਾ ਔਰ ਤੁਹਾਡੇ ਆਸ-ਪਾਸ ਉਹ ਚੀਜ਼ਾਂ ਨੂੰ ਅਟਰੈਕਟ ਕਰਦਾ ਹੈ ਜੋ ਤੁਹਾਨੂੰ ਉਸ ਪਾਰਟਿਕੂਲਰ ਟਾਰਗੇਟ ਨੂੰ ਅਚੀਵ ਕਰਨ ਵਾਸਤੇ ਚਾਹੀਦੀ ਹੈ।
ਹੂੰ
ਦੂਸਰੀ ਗੱਲ ਤੁਸੀਂ ਕਹੀ ਕਰਨ ਔਜਲਾ ਦੀ ਕਿ ਬਈ ਮੈਨੀਫੈਸਟੇਸ਼ਨ ਵੀ ਤੇ ਨਾਲ ਫਿਜ਼ਿਕ ਮਿਹਨਤ ਵੀ।
ਮਿਹਨਤ,
ਹੁਣ ਆਰਟ ਆਫ ਅਟਰੈਕਸ਼ਨ, ਜਿਹਨੂੰ ਅਸੀਂ ਲਾਅ ਆਫ ਅਟਰੈਕਸ਼ਨ ਕਹਿੰਦੇ ਆ, ਅਗਰ ਅਸੀਂ ਅਟਰੈਕਸ਼ਨ ਦੇ ਲਾਸਟ ਪੰਜ ਅਲਫਾਬੈਟ ਦੇਖੀਏ ਨਾ, ਤੇ ਉਹ ਲਿਖਿਆ ਹੋਇਆ ਹੈ ਐਕਸ਼ਨ।
ਐਕਸ਼ਨ।
ਹਾਂ, ਇਹ ਮੈਨੀਫੈਸਟੇਸ਼ਨ ਸਿਰਫ ਤੁਹਾਡੇ ਕੰਮ ਨੂੰ ਆਸਾਨ ਕਰਦੀ ਹੈ, ਮਿਹਨਤ ਤੁਹਾਨੂੰ ਫਿਰ ਵੀ ਕਰਨੀ ਪਏਗੀ,
ਹੂੰ
ਕਿਉਂਕਿ ਅਲਟੀਮੇਟਲੀ ਜੋ ਤੁਹਾਡੇ ਕਰਮ ਫੈਕਟਰ 'ਚ ਹੈ, ਉਹ ਕਰਮ ਫੈਕਟਰ ਤੁਹਾਨੂੰ ਝੇਲਣਾ ਵੀ ਪਏਗਾ। ਸਪੋਜ਼ ਤੁਸੀਂ ਵਿਜ਼ੂਅਲਾਈਜ਼ ਕਰਦੇ ਜਾ ਰਹੇ ਹੋ ਔਰ ਉਹ ਚੀਜ਼ਾਂ ਕਰੈਕਟ ਨਹੀਂ ਹੋ ਰਹੀਆਂ, ਤੁਹਾਡੀ ਜ਼ਿੰਦਗੀ 'ਚ ਮੈਨੀਫੈਸਟ ਨਹੀਂ ਹੋ ਰਹੀਆਂ, ਤੇ ਉਹ ਕਰਮ ਫੈਕਟਰ ਵੀ ਹੈ, ਪਰ ਜਦ ਤੁਹਾਡਾ ਕਰਮ ਫੈਕਟਰ ਕਹੀਏ ਕਿ ਤੁਹਾਡੇ ਫੇਵਰ 'ਚ ਆਏਗਾ, ਉਹ ਚੀਜ਼ਾਂ ਰਿਐਲਿਟੀ 'ਚ ਕਨਵਰਟ ਹੋ ਜਾਣਗੀਆਂ।
ਹੂੰ
ਦੂਸਰੀ ਚੀਜ਼, ਜੋ ਚੀਜ਼ ਤੁਸੀਂ ਮੰਗ ਰਹੇ ਹੋ ਮੈਨੀਫੈਸਟੇਸ਼ਨ ਦੇ ਥਰੂ, ਉਹਦਾ ਐਂਡ ਯੂਜ਼ ਕੀ ਹੈ? ਸਪੋਜ਼ ਤੁਸੀਂ ਕਹੋ ਕਿ ਬਈ ਮੈਂ ਇਹ ਵਾਲੀ ਗੱਡੀ ਲੈ ਲਾਂ, ਇਹ ਵਾਲੀ ਗੱਡੀ ਲੈ ਲਾਂ, ਇਹ ਵਾਲੀ ਗੱਡੀ ਲੈ ਲਾਂ, ਤੁਸੀਂ ਮੈਨੀਫੈਸਟ ਕਰ ਰਹੇ ਹੋ, ਅੱਛੇ ਵਾਸਤੇ ਕਰ ਰਹੇ ਹੋ, ਬਟ ਅੰਦਰੋਂ ਅੰਦਰੋਂ ਇਹ ਵੀ ਗੱਲ ਹੈ ਕਿ ਇਹ ਗੱਡੀ ਲੈ ਕੇ ਨਾ ਪੜੋਸੀ ਸੜਾਉਣਾ ਹੈ।
<laughs> ਨੀਅਤ ਗਲਤ ਆ ਗਈ।
ਨੀਅਤ ਗਲਤ ਆ ਗਈ ਨਾ ਸਰ? ਨਹੀਂ ਆਏਗੀ।
ਨਹੀਂ ਆਏਗੀ।
ਤੁਸੀਂ ਮੰਗੋ ਅੱਜ ਕਿ ਬਈ ਮੈਨੂੰ ਇੱਕ ਕਰੋੜ ਰੁਪਏ ਚਾਹੀਦਾ, ਪਰ ਉਹਦੀ ਲਾਸਟ ਇੰਟੈਂਸ਼ਨ ਇਹ ਰੱਖੋ ਕਿ ਮੈਂ ਗਰੀਬ ਬੰਦਾ ਜਿਹੜਾ ਵੀ ਭਾਵੇਂ ਗਰਮੀ 'ਚ ਭਾਵੇਂ ਸਰਦੀ 'ਚ ਬਿਨਾਂ ਚੱਪਲਾਂ ਤੋਂ ਤੁਰਦਾ, ਮੈਂ ਸਿਰਫ ਬੂਟ ਪਵਾਉਣੇ ਸਾਰਿਆਂ ਨੂੰ।
ਹੂੰ ਹੂੰ ਬਿਲਕੁਲ ਸਹੀ।
ਸਿਰਫ ਇਹ ਨੀਅਤ ਰੱਖੋ ਭਾਜੀ, ਐਸੀ ਐਸੀ ਜਗ੍ਹਾ ਤੋਂ ਪੈਸੇ ਆਣਗੇ ਤੁਸੀਂ ਸੋਚਿਆ ਵੀ ਨਹੀਂ ਹੋਏਗਾ, ਐਸੇ ਐਸੇ ਰਿਸੋਰਸ ਤੁਹਾਡੇ ਕੋਲ ਆਣਗੇ ਤੁਸੀਂ ਕਦੀ ਸੋਚਿਆ ਵੀ ਨਹੀਂ ਹੋਏਗਾ।
ਹੂੰ
ਯਾਨੀ ਕਿ ਲਾਅ ਆਫ ਅਟਰੈਕਸ਼ਨ ਕੰਮ ਕਰਦਾ ਹੈ, ਇੱਕ ਸੌ ਇੱਕ ਪਰਸੈਂਟ ਕੰਮ ਕਰਦਾ ਹੈ।
ਹੂੰ
ਕਿੰਨਾ ਲੋਕਾਂ ਦੇ ਨਾਲ ਨਹੀਂ ਕਰ ਪਾਉਂਦਾ ਜਿਨ੍ਹਾਂ ਦੀ ਨੀਅਤ ਠੀਕ ਨਹੀਂ ਹੈ। ਔਰ ਅਗਰ ਲਾਸਟ ਵਾਲਾ ਇੰਟੈਂਸ਼ਨ ਅਗਰ ਤੁਹਾਡਾ ਠੀਕ ਹੈ ਤੇ ਟਫ ਤੋਂ ਟਫ ਚੀਜ਼ ਵੀ ਅਚੀਵ ਹੋਏਗੀ, ਔਰ ਅਗਰ ਇੰਟੈਂਸ਼ਨ ਗਲਤ ਹੈ ਤੇ ਈਜ਼ੀ ਤੋਂ ਈਜ਼ੀ ਚੀਜ਼ ਵੀ ਤੁਹਾਡੇ ਕੋਲ ਆਏਗੀ ਔਰ ਟਿਕ ਨਹੀਂ ਪਾਏਗੀ। ਤਾਂ ਲਾਅ ਆਫ ਅਟਰੈਕਸ਼ਨ ਕੰਮ ਕਰਦਾ ਵੀ ਹੈ ਔਰ ਨਹੀਂ ਵੀ ਕਰਦਾ। ਕਰਦਾ ਉਹਨਾਂ ਵਾਸਤੇ ਹੈ ਜਿਨ੍ਹਾਂ ਨੂੰ ਜਾਂ ਤੇ ਉਹਨੂੰ ਇੰਪਲੀਮੈਂਟ ਕਰਨਾ ਆਂਦਾ ਹੈ ਜਾਂ ਉਹਨਾਂ ਕੋਲ ਇੰਟੈਂਸ਼ਨ ਸਟਰੋਂਗ ਹੈ।
ਤੁਸੀਂ ਇੱਦਾਂ ਹੀ ਗੱਲ ਕੀਤੀ, ਪਰਸੋਂ ਨਾ ਮੈਂ ਇੱਕ ਪੋਡਕਾਸਟ ਕਰਕੇ ਆਇਆ, ਵੀਡੀਓ ਤੋਂ ਪਹਿਲਾਂ ਵੀ ਤੁਹਾਡੇ ਨਾਲ ਜਾਣਕਾਰੀ ਸਾਂਝੀ ਕਰ ਰਿਹਾ ਸੀ ਵੀ ਇੱਕ ਬੰਦੇ ਦਾ ਹੀ ਆ, ਸ਼ਾਇਦ ਤੁਹਾਡੀ ਵੀਡੀਓ ਤੋਂ ਪਹਿਲਾਂ ਪਵੇਗਾ, ਬਾਅਦ ਚ ਪਵੇਗਾ, ਇਸ ਲਈ ਮੈਂ ਪੂਰਾ ਨਹੀਂ ਦੱਸਣਾ, ਨਾਂ ਨਹੀਂ ਦੱਸਣਾ ਵੀ ਲੋਕਾਂ ਨੂੰ ਉਹ ਮਰ ਜਾਊਗਾ, ਜਿਹੜਾ ਇਹ ਕਹਿੰਦੇ ਨਾ ਵੀ ਕਿਉਰਿਓਸਿਟੀ ਨਹੀਂ ਰਹੇਗੀ, ਇੰਟਰਸਟ ਨਹੀਂ ਰਹੇਗਾ।
<coughs> ਜੀ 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 ਕਿਉਰਿਓਸਿਟੀ ਨਹੀਂ ਰਹਿਣੀ। ਹਾਂ ਜੀ,
ਵੀ ਉਹ ਬੰਦਾ ਕਹਿੰਦਾ ਮੈਂ ਬੁਲਟ ਤੋਂ ਸ਼ੁਰੂ ਕੀਤਾ ਸੀ, ਮੇਰੇ ਕੋਲ ਬੁਲਟ ਹੁੰਦਾ ਸੀ, ਤੇ ਅੱਜ ਉਸ ਬੰਦੇ ਕੋਲ ਅੱਠ ਹੈਲੀਕਾਪਟਰ ਤੇ ਤਿੰਨ ਚੋਪਰ ਨੇ।
ਵਾਓ,
ਤੇ ਕਹਿੰਦਾ ਮੈਂ ਮੈਨੀਫੈਸਟ ਕਰਦਾ ਸੀ, ਤੇ ਉਹ ਕਹਿੰਦਾ ਪ੍ਰੋਪਰਲੀ ਦਸਵੰਧ ਕੱਢ ਰਿਹਾ। ਕਹਿੰਦਾ ਜੇ ਮੈਂ ਕਮਾਇਆ ਨਾ ਤੇ ਮੈਂ ਹਜ਼ਾਰ ਕਰੋੜ ਵੀ ਜੇ ਕਮਾਣਾ ਕਮਾਣਾ ਹੈ, ਹਜ਼ਾਰ ਕਰੋੜ ਦਾ ਬਿਜ਼ਨਸ ਉਹ ਕਰ ਰਿਹਾ ਇਸ ਟਾਈਮ, ਬਟ ਉਹ ਕਮਾਉਣ ਦੀ ਸੋਚ ਰਿਹਾ ਵੀ ਹਜ਼ਾਰ ਕਰੋੜ ਅੱਗੇ ਜਾ ਕੇ ਕਮਾਉਣਾ। ਤੇ ਕਹਿੰਦਾ ਜੇ ਮੈਂ ਹਜ਼ਾਰ ਕਰੋੜ ਕਮਾਉਣਾ ਤੇ ਦਸਵੰਧ ਸੌ ਕਰੋੜ ਲਾਣਾ ਹੀ ਲਾਣਾ।
ਲਾਣੇ ਲਾਣਾ। ਨੀਅਤ ਬਹੁਤ ਇੰਪੋਰਟੈਂਟ ਹੈ। ਅਗਰ ਐਂਡ ਯੂਜ਼ ਤੁਹਾਡਾ ਅਗਰ ਪੋਜ਼ਿਟਿਵ ਹੈ ਤੇ ਕੁਦਰਤ ਦਿੰਦੀ ਹੈ, ਔਰ ਜਿਹਨੂੰ ਵੰਡਣਾ ਆਉਂਦਾ ਹੈ ਉਹਨੂੰ ਬਹੁਤ ਕੁਝ ਮਿਲਦਾ ਹੈ।
ਹੂੰ
ਜਿਹਨੂੰ ਸਿਰਫ ਸਮੇਟਣਾ ਆਉਂਦਾ ਹੈ ਉਹਦੇ ਕੋਲ ਇੱਕ ਦੋ ਵਾਰੀ ਆ ਜ਼ਰੂਰ ਜਾਏਗਾ ਉਹਦੇ ਕਰਮਾਂ ਦੇ ਅਕੋਰਡਿੰਗ, ਪਰ ਸਰ ਉਹ ਰਿਟੇਨ ਨਹੀਂ ਹੋ ਪਾਏਗਾ, ਉਹ ਰੁਕ ਨਹੀਂ ਪਾਏਗਾ, ਖਤਮ ਹੋ ਜਾਏਗਾ।
ਮਤਲਬ ਗੁਰੂ ਸਾਹਿਬ ਨੇ ਜਿਹੜੇ ਦਸਵੰਧ ਦੇ ਕਨਸੈਪਟ ਦਿੱਤੇ ਆ, ਉਹ ਕੁਝ ਸੋਚ ਕੇ ਹੀ ਦਿੱਤਾ।
ਸਰ ਤਾਕਤ ਕਿਹਨੂੰ ਮਿਲਦੀ ਹੈ? ਧਿਆਨ ਨਾਲ ਸਮਝਣ ਦੀ ਕੋਸ਼ਿਸ਼ ਕਰੋ। ਇੱਕ ਕੰਪਨੀ ਦੇ ਅੰਦਰ ਅਕਾਊਂਟੈਂਟ ਕਿਹਨੂੰ ਰੱਖਿਆ ਜਾਂਦਾ ਦੱਸੋ?
ਹੂੰ
ਜਿਹਨੂੰ ਸਹੀ ਤਰੀਕੇ ਨਾਲ ਹਿਸਾਬ ਕਰਨਾ ਆਉਂਦਾ ਹੈ।
ਸਮਝ ਆਵੇ, ਹਿਸਾਬ ਕਰਨਾ ਆਉਂਦਾ।
ਤੇ ਜੇ ਤੁਹਾਡਾ ਇੱਕ ਬਿਜ਼ਨਸ ਹੈ, ਤੁਹਾਡਾ ਇੱਕ ਬਿਜ਼ਨਸ ਹੈ ਜਿਹੜਾ ਸੌ ਕਰੋੜ ਹਜ਼ਾਰ ਕਰੋੜ ਦਾ ਹੈ, ਤੇ ਆ ਨਾ ਸਮਝਿਓ ਕਿ ਤੁਹਾਡੇ ਵਾਸਤੇ ਮਿਲਿਆ ਹੈ। ਸਿਰਫ ਤੁਹਾਨੂੰ ਸਹੀ ਤਰੀਕੇ ਨਾਲ ਤਕਸੀਮ ਕਰਨਾ ਆਉਂਦਾ ਹੈ, ਕਿਉਂਕਿ ਕਈ ਸਾਰੇ ਪਰਿਵਾਰ ਤੁਹਾਡੇ ਨਾਲ ਜੁੜੇ ਹੈ।
ਹੂੰ
ਤੁਹਾਨੂੰ ਸਹੀ ਤਰੀਕੇ ਨਾਲ ਵੰਡਣਾ ਆਉਂਦਾ ਹੈ ਤਾਂ ਉਹਨਾਂ ਦੇ ਕਰਮਾਂ ਦਾ ਤੁਹਾਨੂੰ ਮਿਲਿਆ ਹੈ।
ਹੂੰ
ਤੇ ਜੇ ਤੁਸੀਂ ਸਮਝੋ ਕਿ ਸਿਰਫ ਮੇਰਾ ਹੈ, ਮੈਂ ਖਾ ਜਾਵਾਂ, ਤੇ ਉਹ ਖਤਮ ਹੋ ਜਾਏਗਾ।
ਹੂੰ
ਤੇ ਜੋ ਤੁਸੀਂ ਅੱਜ ਵੰਡ ਰਹੇ ਹੋ ਉਹ ਸਕਿੱਲ ਹੈ ਤੁਹਾਡੇ ਕੋਲ ਕਿ ਤੁਸੀਂ ਦਸਵੰਧ ਕੱਢ ਸਕਦੇ ਹੋ, ਲੋਕਾਂ ਦੀ ਸੇਵਾ ਕਰ ਸਕਦੇ ਹੋ। ਉਹ ਚਾਹੇ ਉਹ ਅਸੀਂ ਕਹੀਏ ਫਾਈਨੈਂਸ਼ੀਅਲੀ ਹੈ, ਚਾਹੇ ਸੋਸ਼ਲੀ ਹੈ, ਚਾਹੇ ਇਮੋਸ਼ਨਲੀ ਹੈ। ਅੱਜ ਮੈਂ ਨਹੀਂ ਮੈਂ ਨਹੀਂ ਮੰਨਦਾ ਕਿ ਮੇਰੇ ਅੰਦਰ ਕੋਈ ਹੀਲਿੰਗ ਸਕਿੱਲਸ ਨੇ ਜਾਂ ਸੀਗੀਆਂ। ਮੈਨੂੰ ਪਰਮਾਤਮਾ ਨੇ ਬਖਸ਼ ਦਿੱਤੀ ਕਿ ਅਸੀਂ ਅੱਜ ਬਹਿੰਦੇ ਹਾਂ ਤੇ ਦਸ ਬੰਦਿਆਂ ਤੇ ਪਰਫਾਰਮ ਕਰਦੇ ਹਾਂ ਤੇ ਛੇ ਸੱਤ ਲੋਕ ਕਹਿੰਦੇ ਆ ਮੇਰੀ ਤੇ ਪ੍ਰੋਬਲਮ ਹੀ ਪਰਮਾਨੈਂਟ ਖਤਮ ਹੋ ਗਈ। ਜਾਂ ਮੇਰੇ ਸਟੂਡੈਂਟਸ ਨੇ, ਸਾਡੇ ਸੈਂਟਰਸ ਨੇ, ਇੱਕ ਮੋਹਾਲੀ 'ਚ ਹੈ, ਇੱਕ ਲੁਧਿਆਣਾ 'ਚ ਹੈ, ਲੋਕੀ ਆਉਂਦੇ ਆ, ਲੋਕੀ ਦੁਆਵਾਂ ਦੇ ਕੇ ਜਾਂਦੇ ਆ ਉੱਥੇ ਕਿ ਯਾਰ ਸਾਡਾ ਇਹ ਦਰਦ ਸੀਗਾ, ਆਹ ਦਰਦ ਖਤਮ ਹੋ ਗਿਆ। ਮੈਂ ਕਦੀ ਵੀਹ ਕਿਲੋਮੀਟਰ ਤੋਂ ਜ਼ਿਆਦਾ ਸਫ਼ਰ ਨਹੀਂ ਕੀਤਾ ਸੀਗਾ, ਭਾਜੀ ਅੱਜ ਮੈਂ ਟਰੈਵਲ ਕਰ ਰਿਹਾ। ਮੈਂ ਕਦੀ ਫਲਾਈਟ 'ਚ ਨਹੀਂ ਬੈਠਾ ਸੀ, ਭਾਜੀ ਹੁਣ ਮੈਂ ਟਰੈਵਲ ਕਰ ਰਿਹਾ। ਜਾਂ ਮੈਂ ਕਦੀ ਪਹਾੜ ਪਹਾੜ ਦੂਰੋਂ ਦੇਖ ਕੇ ਮੈਨੂੰ ਘਬਰਾਹਟ ਹੋਣ ਲੱਗ ਜਾਂਦੀ ਸੀ, ਭਾਜੀ ਅੱਜ ਮੈਂ ਸ਼ਿਮਲਾ ਬੈਠਾ ਵਾਂ। ਠੀਕ ਹੈ, ਮੈਂ ਸੱਪ ਦਾ ਨਾਂ ਵੀ ਸੋਚ ਲਾਂ ਤਾਂ ਮੈਨੂੰ ਡਰ ਲੱਗਦਾ ਸੀ, ਭਾਜੀ ਅੱਜ ਮੈਨੂੰ ਕੋਈ ਦਿੱਕਤ ਨਹੀਂ ਹੈ। ਤੇ ਜਦ ਲੋਕੀ ਦੁਆਵਾਂ ਦਿੰਦੇ ਆ ਨਾ, ਉਹ ਦੁਆਵਾਂ ਸਾਨੂੰ ਅੱਗੇ ਲੈ ਕੇ ਜਾਂਦੀਆਂ।
ਕਿਉਂ? ਕਿਉਂਕਿ ਜਦੋਂ ਅਸੀਂ ਕਰ ਰਹੇ ਹਾਂ ਤੇ ਇੰਟੈਂਸ਼ਨ ਸਟਰੋਂਗ ਹੈ।
ਐ ਨਹੀਂ ਲੱਗਦਾ ਸੋਸ਼ਲ ਮੀਡੀਆ ਨੇ ਸਾਨੂੰ ਵਹਿਮਾਂ ਭਰਮਾਂ ਤੋਂ ਦੂਰ ਕਰਨਾ ਸੀ, ਉਹ ਸਾਨੂੰ ਵਹਿਮਾਂ ਭਰਮਾਂ ਦੇ ਵਿੱਚ ਹੀ ਲੈ ਆਈ? ਕਿਉਂਕਿ ਤੁਸੀਂ ਜਿੱਦਾਂ ਕਹਿ ਰਹੇ ਹੋ ਨਾ ਮੈਨੀਫੈਸਟ ਜਾਂ ਦਿਮਾਗ ਦੇ ਵਿੱਚ ਆਣਾ ਵੀ ਸਾਨੂੰ ਇਹ ਬਿਮਾਰੀ ਹੈਗੀ ਹੈ, ਤੇ ਲੋਕੀ ਬਾਰ-ਬਾਰ ਕਿੱਥੇ ਅਲੱਗ-ਅਲੱਗ ਜਗ੍ਹਾਵਾਂ ਤੇ ਭੱਜਦੇ।
ਹੂੰ
ਅੱਜ ਕੱਲ੍ਹ ਲੋਕੀ ਜਿੱਥੇ ਲੱਖ ਲੱਖ ਰੁਪਏ ਦੇ ਨਗ ਪਵਾਏ ਜਾਂਦੇ ਆ, ਉਹਨਾਂ ਵੱਲ ਵੀ ਬੜਾ ਭੱਜਦੇ ਆ।
ਹੂੰ
ਅੱਜ ਕੱਲ੍ਹ ਉਹ ਟ੍ਰੈਂਡਿੰਗ ਦੇ ਵਿੱਚ ਆ, ਬੜੇ ਬੜੇ ਟ੍ਰੈਂਡਿੰਗ 'ਚ ਹੈ। ਕੱਲ੍ਹ ਮੈਂ ਇੱਕ ਵੀਡੀਓ ਦੇਖ ਰਿਹਾ ਸੀ, ਉਹਦੇ ਵਿੱਚ ਕਹਿ ਰਹੇ ਸੀ ਵੀ ਇੱਕ ਨੰਬਰ ਹੈ ਨਾ ਨੰਬਰ, ਉਹ ਬੜਾ ਅਨਲੱਕੀ ਹੈ। ਜੇ ਉਹ ਨੰਬਰ ਉਹ ਨੰਬਰ ਦੀ ਤੁਹਾਡੇ ਕੋਲ ਗੱਡੀ ਹੈ, ਉਹ ਨੰਬਰ ਦੀ ਤੁਹਾਡੇ ਕੋਲ ਘਰ ਹੈ, ਜਾਂ ਉਹ ਨੰਬਰ ਤੁਹਾਡੇ ਫੋਨ ਨੰਬਰ 'ਚ ਵੀ ਆ, ਤਾਂ ਤੁਸੀਂ ਅਨਲੱਕੀ ਹੋ।
ਹੂੰ ਅੱਠ ਨੰਬਰ।
ਛੇ ਨੰਬਰ ਬੜੀ ਵੀਡੀਓ ਚੱਲੀ ਸੀ, ਛੇ ਨੰਬਰ।
ਭਾਜੀ, ਅੱਜ ਦੀ ਡੇਟ 'ਚ ਤੁਸੀਂ ਇੱਕ ਚੀਜ਼ ਦੇਖਿਓ, ਅੱਜ ਮੈਂ ਸਵੇਰੇ ਹੀ ਨਾ ਇੱਕ ਇਨਫਲੂਐਂਸਰ ਦੀ ਵੀਡੀਓ ਦੇਖ ਕੇ ਆਇਆ, ਰੀਲਸ ਆਉਂਦੀਆਂ ਨੇ ਨਾ।
ਹਾਂ। ਹਾਂਜੀ ਹਾਂਜੀ।
ਅੱਜ ਕੱਲ ਆਪਣੀ ਮਾਰਕੀਟਿੰਗ ਕਰਨ ਵਾਸਤੇ ਹਰ ਬੰਦਾ ਪੋਡਕਾਸਟ ਤੇ ਬਹਿ ਜਾਂਦਾ, ਕੋਈ ਐਸੀ ਗੱਲ ਦੱਸ ਦਿੰਦਾ ਜਿਹੜੀ ਨਵੀਂ ਹੋਵੇ।
ਹਾਂ, ਬਿਲਕੁਲ ਸਹੀ ਗੱਲ।
ਠੀਕ ਹੈ, ਕੋਈ ਕਹਿ ਦੇਗਾ ਛੇ ਅੱਠ ਨਹੀਂ ਆਉਣਾ ਚਾਹੀਦਾ, ਕੋਈ ਕਹਿ ਦੇਗਾ ਇੱਕ ਪੰਜ ਨਹੀਂ ਆਉਣਾ ਚਾਹੀਦਾ, ਔਰ ਕੋਈ ਕਹੇਗਾ ਜੇ ਤੁਹਾਡੇ ਕੋਲ ਇੱਕ ਪੰਜ ਹੈਗਾ ਤੇ ਬਹੁਤ ਵਧੀਆ।
ਹੂੰ
ਠੀਕ ਹੈ, ਅੱਜ ਮੈਂ ਨਵੀਂ ਵੀਡੀਓ ਦੇਖੀ ਹੈ ਕਿ ਅਗਰ ਕਿਸੇ ਨੇ ਆਪਣੇ ਟੈਰਿਸ ਦੇ ਉੱਤੇ ਗਾਰਡਨ ਬਣਾਇਆ ਹੋਇਆ ਹੈ, ਪੌਦੇ ਲਾਏ ਹੋਏ ਹੈ, ਉਹਦਾ ਕੰਮ ਕਦੀ ਸਟੇਬਲ ਨਹੀਂ ਰਹੇਗਾ, ਉਹਦਾ ਕੰਮ ਕਦੀ ਵਧੇਗਾ ਨਹੀਂ, ਉਹਦੇ ਘਰ 'ਚ ਕਲੇਸ਼ ਰਹਿਣਗੇ।
ਹੂੰ ਨਹੀਂ ਰਹੇਗਾ। ਹੂੰ ਹਾਂਜੀ।
ਭਾਜੀ ਮੈਂ ਛੇ ਮਹੀਨੇ ਪਹਿਲੇ ਬਣਾਇਆ ਜੇ, ਮੈਂ ਹਰ ਮਹੀਨੇ ਨਾ ਦੋ ਪੌਦੇ ਵਧਾ ਦਿੰਦਾ ਵਾਂ, ਵਧਾ ਦਿੰਦਾ ਵਾਂ, ਤੇ ਭਾਜੀ ਮੇਰਾ ਤਾਂ ਕੰਮ ਵੱਧ ਰਿਹਾ।
ਹੂੰ।
<laughs> ਸੋ ਗੱਲਾਂ ਦੀ ਗੱਲ ਹੈ ਭਾਜੀ, ਹਰ ਬੰਦੇ ਦੀ ਆਪਣੀ ਥਿਊਰੀ ਹੈ।
ਕੋਈ ਕਹਿੰਦਾ ਸਾਊਥ ਫੇਸਿੰਗ ਨਹੀਂ ਹੋਣੀ ਚਾਹੀਦੀ, ਇਹ ਨਹੀਂ ਹੋਣੀ ਚਾਹੀਦੀ, ਤੁਹਾਡਾ ਕੰਮ ਨਹੀਂ, ਕਲੇਸ਼ ਰਹਿਣਗੇ ਸਭ
ਚਲੋ ਦੇਖੋ ਹਰ ਦੇਖੋ ਭਾਜੀ, ਮੈਂ ਮੈਂ ਐਨਰਜੀ 'ਚ, ਵਾਈਬ੍ਰੇਸ਼ਨ 'ਚ ਬਿਲੀਵ ਕਰਦਾ, ਤੇ ਕੋਈ ਚੀਜ਼ ਕਿਸੇ ਵਾਸਤੇ ਕੰਮ ਕਰਦੀ ਹੈ, ਕਿਸੇ ਵਾਸਤੇ ਕੰਮ ਨਹੀਂ ਕਰਦੀ।
ਕਰਦਾ ਨਹੀਂ ਕਰ।
ਆਪਾਂ ਇਹਦੇ ਤੇ ਕੀ ਕਹੀਏ,
ਜੇ ਕੋਈ ਰੱਬ ਦੇ ਵਿੱਚ ਵਿਸ਼ਵਾਸ ਰੱਖਦਾ, ਪੂਰਨ ਰੱਖਦਾ, ਜਿਵੇਂ ਅਸੀਂ ਕਹਿੰਦੇ ਹਾਂ ਜੇ ਗੁਰੂ ਸਾਹਿਬ ਨੇ ਸਾਨੂੰ ਨਿਤਨੇਮ ਬਖਸ਼ਿਆ ਸਾਨੂੰ, ਅਸੀਂ ਗੁਰੂ ਸਾਹਿਬ ਦੇ ਜੋ ਟੀਚਾ ਉਸ ਤੇ ਚੱਲ ਰਹੇ ਹਾਂ, ਫਿਰ ਕੋਈ ਇਹ ਚੀਜ਼ਾਂ ਮੈਟਰ ਨਹੀਂ ਕਰਦੀ।
ਮੈਟਰ ਹੀ ਨਹੀਂ ਕਰਦੀ ਭਾਜੀ। ਕਰਮ ਫੈਕਟਰ ਹੈ, ਦੇਖੋ ਕਿਹੜੀ ਚੀਜ਼ ਮੈਟਰ ਕਰਦੀ ਹੈ। ਦੇਖੋ ਸਾੜ ਸਤੀ ਹੈ, ਸਾੜ ਸਤੀ ਤੇ ਗੁਰੂ ਗੋਬਿੰਦ ਸਿੰਘ ਮਹਾਰਾਜ ਤੇ ਵੀ ਆਈ ਸੀ ਨਾ, ਹੈ ਨਾ, ਵਿਛੋੜਾ ਆਇਆ ਸੀ ਨਾ, ਹੈ ਨਾ, ਪੂਰਾ ਪਰਿਵਾਰ ਵਿਛੜ ਗਿਆ ਸੀ ਨਾ, ਦੁਬਾਰਾ ਮਿਲ ਨਹੀਂ ਨਾ ਪਾਏ।
ਹੂੰ ਹੂੰ
ਅਗਰ ਕੋਈ ਚੀਜ਼ ਸਾਡੇ ਕਰਮਾਂ 'ਚ ਹੈ ਤੇ ਭਾਜੀ ਉਹ ਝੇਲਣੀ ਪਏਗੀ। ਜੇ ਰਾਜ ਲਿਖਿਆ ਤੁਹਾਡੇ ਪਿਛਲੇ ਕਰਮਾਂ ਦੇ ਅਕੋਰਡਿੰਗ, ਪਿਛਲੇ ਕਰਮ ਮਤਲਬ ਜਾਂ ਤੇ ਪਿਛਲੇ ਜਨਮ ਦੇ ਜਾਂ ਹੁਣ ਤੱਕ ਦੇ ਜਿਹੜੇ ਤੁਸੀਂ ਕਰਮ ਇਸ ਦੁਨੀਆ 'ਚ ਆ ਕੇ ਕੀਤੇ ਨੇ, ਤੇ ਜੇ ਰਾਜ ਲਿਖਿਆ ਉਹ ਵੀ ਆਣਾ, ਤੇ ਜੇ ਕਲੰਕ ਲਿਖਿਆ ਉਹ ਵੀ ਆਣਾ।
ਝੇਲਣੀ ਪਈ। ਹੂੰ ਹੂੰ
ਤੇ ਮੈਂ ਕਰਮਾਂ ਨੂੰ ਮੰਨਦਾ। ਇੱਕ ਬੱਚਾ ਪਿਛਲੇ ਪੂਰੇ ਸਾਲ ਪੜ੍ਹਦਾ ਤੇ ਜੋ ਉਹਦਾ ਹੁਣ ਰਿਜ਼ਲਟ ਆਣਾ ਉਹ ਪਿਛਲੇ ਸਾਲ ਪੜ੍ਹੇ ਹੋਏ ਦਾ ਹੈ, ਤੇ ਜਿਹੜਾ ਉਹ ਇਸ ਸਾਲ ਪੜ੍ਹ ਰਿਹਾ ਉਹਦਾ ਅਗਲੇ ਸਾਲ ਆਣਾ।
ਹੂੰ
ਇਹੀ ਹੈ ਨਾ। ਮੈਂ ਕਰਮਾਂ ਨੂੰ ਮੰਨਦਾ ਸਰ। ਜੇ ਮੇਰੇ ਕਰਮ ਚੰਗੇ ਨੇ ਤੇ ਕੋਈ ਐਨਰਜੀ, ਕੋਈ ਚੀਜ਼ ਮੇਰੇ ਤੇ ਅਸਰ ਨਹੀਂ ਪਾ ਪਾਏਗੀ, ਮਾਲਕ ਦੀ ਹਜ਼ੂਰੀ 'ਚ ਰਹਾਂਗਾ। ਤੇ ਜੇ ਮੇਰੇ ਕਰਮ ਮਾੜੇ ਨੇ ਫਿਰ ਹਰ ਚੀਜ਼ ਕੰਮ ਕਰੇਗੀ। ਹੁਣ ਇਹ ਵੀ ਨਹੀਂ ਹੈ ਕਿ ਵੀ ਮੈਂ ਗੁਰਦੁਆਰੇ ਚਲਾ ਜਾਵਾਂ, ਮੈਂ ਰੱਬ ਦਾ ਨਾਂ ਲੈਂਦਾ ਰਵਾਂ ਤੇ ਮੈਂ ਕਰਮ ਵੀ ਮਾੜੇ ਕਰਦਾ ਰਵਾਂ। ਕੁਛ ਲੋਕ ਕਹਿੰਦੇ ਆ ਕਿ ਬਈ ਅਸੀਂ ਪਿਆਜ਼ ਨਹੀਂ ਖਾਂਦੇ, ਅਦਰਕ ਨਹੀਂ ਖਾਂਦੇ, ਪਰ ਅਸੀਂ ਵਿਆਜ ਖਾ ਲੈਂਦੇ ਹਾਂ, ਹੈ ਨਾ? ਹਾਂ ਜਾਂ ਨਾ? ਹੈ ਨਾ? ਦਿਲ ਦਿਖਾ ਦਿੰਦੇ ਹਾਂ ਤੇ ਕਿਸੇ ਨਾਨ ਵੈਜ ਨਹੀਂ ਖਾਂਦੇ, ਨਾ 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 ਨਾ, ਪਰ ਲੋਕਾਂ ਦੇ ਦਿਲ ਦਿਖਾ ਦਿੰਦੇ ਹਾਂ।
ਨਾਨ ਵੈਜ ਨਹੀਂ ਖਾਂਦੇ।
ਮੇਰੇ ਹਿਸਾਬ ਨਾਲ ਤੇ ਉਸ ਮਾਲਕ ਦੀ ਕਚਹਿਰੀ 'ਚ ਨਾ ਉਹ ਨਾਨ ਵੈਜ ਖਾਇਆ ਫਿਰ ਵੀ ਕਿਤੇ ਨਾ ਕਿਤੇ ਘੱਟ ਹੈ, ਇਹ ਜਿਹੜਾ ਦਿਲ ਦਿਖਾਇਆ ਨਾ ਇਹ ਜ਼ਿਆਦਾ ਹੈ, ਕਿਉਂਕਿ ਐਨਰਜੀ ਤੇ ਕੰਮ ਕਰਦਾ।
ਹੂੰ। ਉਪਾਏ ਨਾਂ ਦੀ ਕੋਈ ਚਿੜੀਆ ਹੈਗੀ ਕਿ ਨਹੀਂ?
ਭਾਜੀ ਮੈਨੂੰ ਨਹੀਂ,
ਕਹਿੰਦੇ ਆ ਵੀ ਆਹ ਚੋਗਾ ਲਓ, ਆਹ ਚੋਗਾ ਇੱਥੇ ਕੀੜੀਆਂ ਨੂੰ ਖਵਾ ਦਿਓ।
ਸਾਡੇ ਤੇ ਉਪਾਅ ਇਹ ਨੇ ਗੁਰੂ ਮਹਾਰਾਜ ਨੇ ਦਿੱਤੇ ਨੇ। ਤੁਸੀਂ ਦੇਖੋ ਨਾ ਕਿ ਸਾਡੇ ਅਗਰ ਹਿਸਟਰੀ ਦੇ ਅੰਦਰ ਅਗਰ ਅਸੀਂ ਹਿਪਨੋਸਿਸ ਦੀ ਗੱਲ ਕਰੀਏ, ਹੈ ਨਾ, ਕਿੰਨੇ ਵੱਡੇ ਵੱਡੇ ਐਗਜ਼ਾਮਪਲ ਨੇ। ਬੰਦ ਬੰਦ ਕਟਾਏ, ਖੋਪੜੀਆਂ ਲਹਾਈਆਂ, ਚਰਖੜੀਆਂ ਤੇ ਚੜ੍ਹੇ, ਤਨ ਆਰਿਆਂ ਨਾਲ ਚਿਰਾਏ ਗਏ, ਹੈ ਨਾ। ਇਹ ਲੋਕਾਂ ਨੂੰ ਪੇਨ ਹੀ ਨਹੀਂ ਹੋਈ ਕਿਉਂਕਿ ਇਹ ਮਾਲਕ ਦੀ ਹਜ਼ੂਰੀ 'ਚ ਸੀਗੇ, ਇਹਨਾਂ ਨੂੰ ਲੋੜ ਹੀ ਨਹੀਂ ਸੀਗੀ ਉਹ ਨਾ ਦੇ ਨੱਗ ਪਾਉਣ ਦੀ ਲੋੜ ਹੀ ਨਹੀਂ ਸੀਗੀ।
ਨੱਕ ਪਾਣ ਦੀ।
ਮਾਲਕ ਦੀ ਹਜ਼ੂਰੀ ਸੀ ਸੀਗੇ, ਤਾਕਤ ਸੀਗੀ। ਕਿਹੜੀ ਤਾਕਤ ਸੀਗੀ? ਮਨ ਦੀ ਤਾਕਤ ਸੀਗੀ। ਪਤਾ ਸੀਗਾ ਕਿ ਗੁਰੂ ਮੇਰੇ ਨਾਲ ਹੈ। ਜਿਹਦੇ ਅੰਦਰ ਗੁਰੂ ਹੈ ਉਹ ਮਾੜਾ ਕਰਮ ਹੀ ਨਹੀਂ ਕਰੇਗਾ। ਜਿਹੜਾ ਮਾੜਾ ਕਰਮ ਨਹੀਂ ਕਰੇਗਾ ਉਹਨੂੰ ਡਰਨ ਦੀ ਜ਼ਰੂਰਤ ਹੀ ਨਹੀਂ ਹੈ। ਕਿਉਂ ਆਉਂਦਾ ਡਰ? ਕਬ ਕਿਉਂ ਆਉਂਦਾ ਹੈ ਮੋਹ? ਕਿਉਂ ਕਿਉਂ? ਕਿਉਂਕਿ ਸਾਡੇ ਕਿਤੇ ਨਾ ਕਿਤੇ ਕਰਮ ਅਸੀਂ ਉੱਦਾਂ ਦੇ ਕੀਤੇ ਆ। ਚੋਰ ਬੰਦਾ ਡਰਦਾ ਹੈ, ਠੱਗ ਬੰਦਾ ਡਰਦਾ ਹੈ, ਜਿਹੜਾ ਸੱਚਾ ਹੋਏਗਾ ਨਾ ਉਹ ਕਦੀ ਨਹੀਂ ਡਰਦਾ। ਤੇ ਇਸ ਕਰਕੇ ਕਰਮਾਂ ਤੇ ਕੰਮ ਕਰੀਏ, ਸਾਨੂੰ ਆਹ ਚੀਜ਼ਾਂ ਦੀ ਲੋੜ ਹੀ ਨਹੀਂ ਹੈ ਭਾਜੀ।
ਹੂੰ।